ਤਾਂ ਬੜੀ ਹੀ ਮੰਦਭਾਗੀ ਖਬਰ ਬਰਨਾਲਾ ਦੇ ਧਨੌਲਾ ਤੋਂ ਸਾਹਮਣੇ ਹੈ, ਜਿੱਥੇ ਇੱਕ ਪੰਜ ਸਾਲਾ ਬੱਚੀ ਦੀ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਮਾਮਲਾ ਜੋ ਹੈ ਉਹ ਘਰੇਲੂ ਅ, ਕਲੇਸ਼ ਇਸ ਪੂਰੀ ਘਟਨਾ ਦਾ ਦੱਸਿਆ ਜਾ ਰਿਹਾ, ਕਾਰਨ ਕਿ ਪਤੀ ਪਤਨੀ ਦਾ ਅਕਸਰ ਝਗੜਾ ਰਹਿੰਦਾ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਅ, ਜੋ ਪਤਨੀ ਹੈ ਉਹ ਆਪਣੀ ਪੰਜ ਸਾਲ ਦੀ ਧੀ ਨੂੰ ਲੈ ਕੇ ਨਹਿਰ ਤੇ ਜਾਂਦੀ ਹੈ। ਪਹਿਲਾਂ ਨਹਿਰ ਦੇ ਵਿੱਚ ਬੱਚੇ ਨੂੰ ਸੁੱਟ ਦਿੱਤਾ ਜਾਂਦਾ, ਉਸ ਤੋਂ ਬਾਅਦ ਖੁਦ ਨਹਿਰ ਦੇ ਵਿੱਚੋਂ ਛਾਲ ਮਾਰ ਦਿੰਦੀ ਹੈ। ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਜੋ ਹੈ ਔਰਤ ਨੂੰ ਤਾਂ ਬਚਾ ਲਿਆ ਗਿਆ, ਪਰ ਪੰਜ ਸਾਲਾ ਬੱਚੀ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹੀ ਨਹਿਰ ਹੈ ਜਿਸ ਦੇ ਵਿੱਚ ਇਸ ਪੂਰੀ ਘਟਨਾ ਅ, ਨੂੰ ਅੰਜਾਮ ਦਿੱਤਾ ਗਿਆ। ਪਤਨੀ ਦੇ ਵੱਲੋਂ, ਮਾਂ ਦੇ ਵੱਲੋਂ ਆਪਣੀ ਬੱਚੀ ਨੂੰ ਜਿਹੜਾ ਹੈਗਾ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਇਰਾਦਾ ਉਹਦਾ ਇਹ ਸੀਗਾ ਕਿ ਪਹਿਲਾਂ ਅ, ਧੀ ਨੂੰ ਨਹਿਰ ਦੇ ਵਿੱਚ ਸੁੱਟ ਕੇ ਮਾਰ ਦੇਗੀ, ਉਸ ਤੋਂ ਬਾਅਦ ਖੁਦ ਵੀ ਅ, ਖੁਦਕੁਸ਼ੀ ਕਰ ਲਏਗੀ। ਅਜਿਹਾ ਹੀ ਹੋਇਆ, ਪਹਿਲਾਂ ਪੰਜ ਸਾਲਾ ਬੱਚੀ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ ਤੇ ਉਸ ਤੋਂ ਬਾਅਦ ਖੁਦ ਵੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਖੁਦਕੁਸ਼ੀ ਕਰਨ ਦੇ ਲਈ, ਪਰ ਉਸ ਨੂੰ ਜੋ ਹੈ ਬਚਾ ਲਿਆ ਗਿਆ, ਪਰ ਬੱਚੀ ਦੀ ਜੋ ਹੈ ਉਹ ਮੌਤ ਹੋ ਗਈ ਹੈ। ਤਾਂ ਬੜੀ ਹੀ ਮੰਦਭਾਗੀ ਘਟਨਾ ਬਰਨਾਲਾ ਦੇ ਧਨੌਲਾ ਦੇ ਵਿੱਚ ਇਹ ਜੋ ਹੈ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਅ, ਧਨੌਲੇ ਜੋ ਹੈ ਇਹ ਔਰਤ ਵਿਆਹੀ ਹੋਈ ਸੀ ਤੇ ਲਗਾਤਾਰ ਇਹਨਾਂ ਦਾ ਜੋ ਹੈ ਅ, ਝਗੜਾ ਚੱਲ ਰਿਹਾ ਸੀ ਪਤੀ ਪਤਨੀ ਦਾ, ਜਿਸ ਤੋਂ ਬਾਅਦ ਇਹ ਅ, ਦੁਖੀ ਹੋ ਕੇ ਇਹ ਅ, ਦੋ ਆਪਣੀ ਬੱਚੀ ਨੂੰ ਲੈ ਕੇ ਜਿਹੜੀ ਇਹ ਔਰਤ ਹੈ ਉਹ ਨਹਿਰ ਤੇ ਜਾਂਦੀ ਹੈ ਤੇ ਪਹਿਲਾਂ ਬੱਚੀ ਨੂੰ ਜਿਹੜੀ ਸੁੱਟ ਦਿੰਦੀ ਹੈ, ਉਸ ਤੋਂ ਬਾਅਦ ਖੁਦ ਵੀ ਛਾਲ ਮਾਰ ਦਿੰਦੀ ਹੈ। ਇਸ ਤੋਂ ਬਾਅਦ ਜੋ ਬੱਚੀ ਹੈ ਪੰਜ ਸਾਲਾ ਅ, ਗੁਰਨੀਤ ਕੌਰ, ਉਸ ਦੀ ਜੋ ਹੈ ਮੌਤ ਹੋ ਗਈ ਹੈ। ਤਾਂ ਉਧਰ ਜੋ ਮ੍ਰਿਤਕ ਦਾ ਪਿਤਾ ਬਾਰੂ ਸਿੰਘ, ਉਸ ਦੇ ਬਿਆਨਾਂ ਦੇ ਆਧਾਰ ਤੇ ਅ, ਪੁਲਿਸ ਦੇ ਵੱਲੋਂ ਉਸ ਦੀ ਪਤਨੀ ਦੇ ਖਿਲਾਫ, ਭਾਵ ਲੜਕੀ ਦੀ ਮਾਂ ਦੇ ਖਿਲਾਫ ਜੋ ਹੈ ਉਹ ਅ, ਮਾਮਲਾ ਜੋ ਹੈ ਉਹ ਦਰਜ ਕਰ ਲਿਆ ਗਿਆ। ਤਾਂ ਮੰਦਭਾਗੀ ਇਹ ਪੂਰੀ ਘਟਨਾ ਵਾਪਰ ਜਾਂਦੀ, ਤੇ ਜਦੋਂ ਹੀ ਪਿੰਡ ਦੇ ਵਿੱਚ ਅ, ਪੂਰੀ ਇਹ ਖਬਰ ਫੈਲਦੀ ਹੈ, ਜਿਸ ਜਿਸ ਤੱਕ ਇਹ ਖਬਰ ਪਹੁੰਚਦੀ ਹੈ ਤਾਂ ਹਰ ਇੱਕ ਸੁੰਨ ਹੋ ਗਿਆ ਕਿ ਆਖਰ ਅਜਿਹਾ ਅ, ਕਿਵੇਂ ਹੋ ਗਿਆ। ਤਾਂ ਵੱਡੀ ਘਟਨਾ, ਬੜੀ ਹੀ ਮੰਦਭਾਗੀ ਘਟਨਾ ਧਨੌਲਾ ਦੇ ਵਿੱਚ ਵਾਪਰੀ ਹੈ। ਇੱਕ ਪੰਜ ਸਾਲਾ ਬੱਚੇ ਦੀ ਡੁੱਬਣ ਦੇ ਨਾਲ ਮੌਤ ਹੋ ਗਈ, ਜਿਹੜੀ ਮਾਂ ਉਸ ਦੀ ਉਹ ਬਚ ਜਾਂਦੀ ਹੈ, ਜਿਸ ਤੋਂ ਬਾਅਦ ਉਸਦੇ ਅ, ਪਤੀ ਦੇ ਬਿਆਨਾਂ ਦੇ ਆਧਾਰ ਤੇ, ਭਾਵ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਜੋ ਹੈ ਅ, ਪੁਲਿਸ ਦੇ ਵੱਲੋਂ ਉਹ ਦਰਜ ਕਰ ਲਿਆ ਗਿਆ। ਤਾਂ ਪੰਜ ਸਾਲਾ ਗੁਰਨੀਤ ਕੌਰ ਹੈ ਅ, ਜਿਸ ਦੀ ਇਸ ਪੂਰੀ ਘਟਨਾ ਦੇ ਵਿੱਚ ਜੋ ਹੈ ਉਹ ਮੌਤ ਹੋ ਗਈ ਹੈ।
ਹਾਂਜੀ ਸਰ, ਇੱਕ ਅੱਜ ਹਰੀਗੜ੍ਹ ਨਹਿਰ 'ਤੇ ਘਟਨਾ ਘਟੀ ਹੈ, ਕੀ ਹੈ ਪੂਰਾ ਮਾਮਲਾ ਤੇ ਕੀ ਕਾਰਵਾਈ ਹੋਈ?
ਹਾਂਜੀ, ਅੱਜ ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਅਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਅਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੌਸਪੀਟਲ ਲੈ ਗਏ ਸੀਗੇ, ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਅਤੇ ਫਿਰ ਰਾਹ 'ਚ ਅਸੀਂ ਇਹਦਾ ਜਿਹੜਾ ਹਸਬੈਂਡ ਹੈ ਲੜਕੀ ਦਾ, ਮਤਲਬ ਪਿਤਾ, ਡਿਸੀਜ਼ਡ ਦਾ ਪਿਤਾ, ਤਾਂ ਉਹ ਬਾਰੂ ਸਿੰਘ ਨਾਲ ਜਦੋਂ ਗੱਲਬਾਤ ਕੀਤੀ, ਉਹ ਤੋਂ ਮਾਮਲਾ ਕਲੀਅਰ ਹੋਇਆ ਵੀ ਇਹਨਾਂ ਦਾ ਆਪਸ 'ਚ ਜਿਹੜਾ ਹੈਗਾ ਸੀ ਲੜਾਈ ਝਗੜਾ ਵਗੈਰਾ ਚੱਲਦਾ ਰਹਿੰਦਾ ਸੀਗਾ, ਜਿਸ ਕਰਕੇ ਜਿਵੇਂ ਰੁੱਸ ਕੇ ਪੇਕੇ ਚੱਲ ਜਾਣਾ ਜਾਂ ਨਾਨਕੇ ਚਲੇ ਜਾਣਾ, ਇਹ ਹੁੰਦਾ ਸੀਗਾ। ਹੁਣ ਇਹਨਾਂ ਦਾ ਆਪਸੀ ਕੀ ਹੋਇਆ, ਲਾਸਟ ਵਾਰੀ ਇਹਨੇ ਬੱਚੀ ਨੂੰ ਜਦੋਂ ਨਹਿਰ 'ਚ ਸੁੱਟਿਆ ਤਾਂ ਉਹਦੀ ਡੈਥ ਹੋ ਗਈ। ਇਹਨੇ ਫਿਰ ਉਸ ਤੋਂ ਬਾਅਦ ਖੁਦ ਵੀ ਛਾਲ ਮਾਰੀ ਹੈ ਨਹਿਰ 'ਚ। ਤਾਂ ਜਦੋਂ ਉਹ ਨਹਿਰ 'ਚ ਛਾਲ ਮਾਰੀ ਤਾਂ ਉਹ ਪਿੰਡ ਦੇ ਲੋਕਾਂ ਨੇ ਕੱਢ ਲਈ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਬੱਚੀ, ਮਰਨ ਵਾਲੀ ਬੱਚੀ ਦੀ ਮਾਤਾ 'ਤੇ ਤਿੰਨ ਸੌ ਦੋ ਤਹਿਤ, ਮਤਲਬ ਪੁਰਾ ਪੁਰਾਣੀ ਤਿੰਨ ਸੌ ਦੋ ਅਤੇ ਨਵੀਂ ਜੇ ਆਪਾਂ ਗੱਲ ਕਰੀਏ ਇੱਕ ਸੌ ਤਿੰਨ ਸਬ ਕਲੌਜ਼ ਵਨ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ। ਜਿਹੜੀ ਹੈਗੀ ਆ ਲੇਡੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ ਅਤੇ ਜਿਹੜਾ ਹੈਗਾ ਸਵੇਰੇ ਪੋਸਟਮਾਰਟਮ ਵਗੈਰਾ ਕਰਾ ਕੇ ਬੱਚੀ ਦਾ ਸੰਸਕਾਰ ਕਰਾਇਆ ਜਾਊਗਾ। ਇਹ ਹੁਣ ਤੱਕ ਦੀ ਸਾਡੀ ਜਿਹੜੀ ਹੈਗੀ ਆ ਤਫਤੀਸ਼।
ਮ੍ਰਿਤਕ ਜਿਹੜੀ ਬੱਚੀ ਹੈ, ਉਹਦੀ ਉਮਰ ਕਿੰਨੀ ਕੁ ਹੈਗੀ ਹੈ?
ਜਿਹੜੀ ਬੱਚੀ ਆ ਉਹਦੀ ਪੰਜ ਸਾਲ ਉਮਰ ਹੈ।
ਕਾਰਨ ਇਹਦਾ ਜਿਹੜਾ ਹੈਗਾ ਮੈਂਟਰੀ ਜਿਹੜਾ ਡਿਸਪਿਊਟ ਸੀਗਾ ਉਹਦਾ ਆਪਸੀ ਮੈਟਰਮੋਨੀਅਲ?
ਜਿਹੜਾ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਆ, ਉਹ ਝਗੜਾ ਹੈਗਾ ਅੱਗੇ ਥੋੜ੍ਹਾ ਮੋਟਾ ਜ਼ਿਆਦਾ, ਪਰ ਉਹ ਗੱਲ ਇਹ ਹੈ ਵੀ ਜਿਹੜਾ ਹੈਗਾ ਮੈਟਰੀਮੋਨੀਅਲ ਡਿਸਪਿਊਟ ਨਾਲ ਇਹਦਾ ਬੱਚੀ ਨੂੰ ਨਹਿਰ 'ਚ ਸੁੱਟਣਾ ਨਹੀਂ ਬਣਦਾ ਸੀਗਾ। ਸੁਸਾਈਡਲ ਤਾਂ ਮੰਨਿਆ ਜਾਂਦਾ ਵੀ ਜੇ ਇਹ ਖੁਦ ਡੈਥ ਹੁੰਦੀ ਇਹਦੀ ਤਾਂ।
ਕਤਲ ਦਾ ਪਰਚਾ ਦਰਜ?
ਹਾਂਜੀ ਹਾਂ, ਕਤਲ।